ਮਿੱਤਰੋ, ਸਟੈਂਡਰਡ ਮਗਰ ਪਾਲੇ ਪੰਦਰਾਂ ਹਲ ਤੇ ਹੁਣ ਗਿਆਰਾਂ ਹੀ ਛੱਡੇ ਹੋਏ ਨੇ, ਪੰਦਰਾਂ ਨਹੀਂ ਪਾਏ ਤੇ ਪੰਦਰਾਂ ਹਜੇ ਕਰੇ ਨਹੀਂ। ਪਰ ਹੁਣ ਆਹ ਦੂਜੀ ਗੇਰ ਤੇ ਦੇਖਦੇ ਆ ਕਿਰਾਂ, ਪਹਿਲਾ ਗੇੜਾ ਲਾ ਕੇ ਦੇਖਦੇ ਆ ਸਟੈਂਡਰਡ ਦਾ ਵੀ ਗਿਆਰਾਂ ਹਲਾਂ ਦਾ ਕਿਵੇਂ ਹੈਗਾ। ਤੇ ਕਹਿੰਦੇ ਇੱਕੋ ਇੱਕ ਟਰੈਕਟਰ ਆ ਜਿਹੜੇ ਨੂੰ ਕਹਿੰਦੇ ਮੋਡੀਫਿਕੇਸ਼ਨ ਦੀ ਲੋੜ ਨਹੀਂ ਪੈਂਦੀ, ਉਹ ਵੀ ਸਟੈਂਡਰਡ। ਕਹਿੰਦੇ ਹੁਣ ਨਵਾਂ ਵੀ ਆ ਗਿਆ ਫੋਰ ਬਾਈ ਫੋਰ ਦੇ ਵਿੱਚ, ਸਿਰਾ ਲਾਤਾ ਸਟੈਂਡਰਡ ਵਾਲਿਆਂ ਨੇ। ਤੇ ਆਹ ਆਉਂਦਾ ਬੁੱਕ ਦਾ ਝੋਟਾ ਗਿਆਰਾਂ ਹਲਾਂ ਤੇ, ਤੇ ਪੰਦਰਾਂ ਕਰਦੇ ਤੋਂ ਬਾਅਦ ਉਹਦੇ ਨੂੰ ਕਰਦੇ ਆ ਪੰਦਰਾਂ, ਕਰਦੇ ਆ ਪੰਦਰਾਂ। ਲੈ ਵੀ ਪੰਨੇਸਰ ਵਾਲਿਆਂ ਦੇ ਨੇ ਕਹਿੰਦੇ। ਲੈ ਵੀ ਮਿੱਤਰੋ, ਹੁਣ ਕਰਦੇ ਆ ਪੰਦਰਾਂ ਹਲ। ਸੱਟ ਦਈਏ ਹੈਂ, ਵਾਹ ਕਿੱਲੀਆਂ ਕੱਢ ਕੇ ਸਿੱਟ ਦੇ। ਚੱਕ ਪਾਤੀ ਕਿੱਲੀ। ਲੈ ਵੀ ਹੁਣ ਲੱਗ ਜੂ ਪਤਾ ਹਨਾ। ਮੈਂ ਕਿਹਾ ਟਾਇਰ ਥੋੜੇ ਜਿਹੇ ਘੱਟ ਨੇ ਟਾਇਰ ਹੈ, ਇੱਕ ਰੇਹ ਤੇ ਸਲਿੱਪ ਆ, ਦੂਜੀ ਵਾਰ ਤੇ ਪਤਾ ਲੱਗ ਜੂਗਾ
ਇੱਕ ਉਹ ਪਾਇਆ ਹੋਇਆ ਰੇਹ ਯਾਰ, ਰੇਹ ਤੇ ਸਲਿੱਪ ਦਿੰਦੇ ਆ ਟਾਇਰ। ਉਹ ਵੀ ਕੀ ਲੋੜ ਆ ਬਸ ਹੋ ਗਈ ਇੱਕ ਨਿਕਲਦੀ ਨੂੰ।
ਕਿਵੇਂ। ਨਾ ਨਾ ਗਈ ਨਹੀਂ ਹਜੇ। ਨਾ ਨਾ ਰੰਗ ਰੁੰਗ ਜਿਹਾ ਲੱਗਿਆ ਪਿਆ ਕਰਕੇ ਆ, ਗੁੱਲੇ ਜੇ ਨਾ ਧੱਕ ਦੇ ਕੋਈ ਮੜੇ ਜੇ ਨਾ। ਇਹ ਰੰਗ ਲੱਗਿਆ ਪਿਆ ਨਾ, ਰੰਗ ਜਦੋਂ ਲਹਿ ਗਿਆ ਫਿਰ ਤਾਂ ਨਾਲ ਦੀ ਨਾਲ ਹੋ ਜੂ। ਇਹ ਰੰਗ ਜਿਹਾ ਹੀ ਅੜਦਾਗਾ। ਚੱਲ ਲੈ ਵੀ ਕੱਢਦੇ ਆ ਪੰਦਰਾਂ ਹਲ ਕਰਦੇ ਆ ਕਿ ਨਾ ਦੇਖਦੇ ਆ ਸਟੈਂਡਰਡ ਦਾ। ਲੈ ਵੀ ਪੰਦਰਾਂ ਪੰਦਰਾਂ ਹੀ ਨੇ ਗਿਆਰਾਂ ਨਾਲੋਂ ਹਨਾ। ਦੇਖੋ ਮੈਂ ਕਿਹਾ ਰੇਹ ਪਾਇਆ ਕਰਕੇ ਰੂੜੀ ਦਾ ਟਾਇਰ ਜ਼ਰੂਰ ਤੇ ਸਿੱਧਾ ਇੱਕ ਟਾਇਰ ਘੱਟ ਨੇ। ਓਕੇ ਆ, ਟਰੈਕਟਰ ਪੰਜਾਹ ਦਾ ਹੀ ਹੈਗਾ ਸਟੈਂਡਰਡ, ਚੌਦਾਂ ਦੇ ਟਾਇਰਾਂ 'ਚ। ਲੈ ਇਹ
ਤੇਰਾ ਬਾਹ ਕੇ ਬਣਾਉਂਦੀ ਵੀਡੀਓ, ਰੇਹ ਵਾਲਾ ਹੈਗਾ।
ਹਾਂ ਰੇਹ ਵਾਲਾ ਹੈਗਾ, ਦੂਜੀ ਵਾਰ ਵੀਡੀਓ ਬਣੂਗੀ। ਹਾਂ
ਕੱਪੜਾ ਮੈਂ ਬਾਹਰ ਬਾਹਰ
ਆਹ ਉਹਦੇ ਮਾਰਦਾ ਸਲਿੱਪ
ਦੁਬਾਰੇ ਬਣਾਈ ਫਿਰ
ਰੇਹ ਦੇ ਉੱਤੇ ਟਾਇਰ ਤਿਲਸਦੇ ਨੇ ਮਿੱਤਰੋ। ਦੇਖੋ ਰੂੜੀ ਦਾ ਰੇਹ ਪਾਇਆ ਕਰਕੇ ਸਲਿੱਪਿੰਗ ਦਿੰਦਾ, ਨਹੀਂ ਤਾਂ ਕੋਈ ਵਾਸਤੇ ਨਹੀਂ, ਦੂਜੀ ਵਾਰ ਤੇ ਪਤਾ ਲੱਗ ਜੂਗਾ।
ਆ ਕੇ ਬਹੁਤ
ਹੂੰ ਕੁਛ ਨਹੀਂ ਹੁੰਦਾ, ਐ ਚਲਾ ਦਾਂਗੇ। ਹਾਂ ਤੱਪੜਾ ਇੱਕ ਤੱਪੜ ਪਿਆ ਵਾ ਹੁਣ ਬਾਈ ਨਾ।
ਦੂਜੀ ਵਾਰ ਤਾਂ ਬਦਲ ਆ ਦੂ।
ਦੂਜੀ ਵਾਰ ਤਾਂ ਵੱਧ ਲਾ ਦੂ ਹਲ। ਵਾਹਣ ਵੀ ਤੱਪੜਾ, ਬਾਕੀ ਘਰੇ ਪਿਆ ਕਰਕੇ ਕੰਮ ਸਾਰੇ ਹੋ ਗਏ।
ਮੇਰਾ ਘਰੇ ਸੀ ਟਾਇਰ ਬਣਾਵਾ।
ਹੂੰ ਇੱਕ ਟਾਇਰ ਵੀ ਹੈ ਨਹੀਂ, ਗੋਗੀ ਹੈਗਾ।
ਇਹ ਜਿਹੜਾ ਗੋਭੀ
ਉਹ ਐ ਮੰਨ ਲਾ ਤੂੰ ਆਦਾ ਤਾਂ ਕੋਈ ਰੋਬ ਵਾਸਤਾ ਹੀ ਨਹੀਂ ਨਾ ਟਰੈਕਟਰ ਨੂੰ ਖਿਚਾਈਦਾ ਤਾਂ।
ਟਾਇਰ ਤਾਂ ਨਹੀਂ ਸ਼ਾਂਤ ਸੀ ਨਾ ਕਰੀ ਜਾਂਦਾ।
ਹੂੰ ਇੰਜਨ ਤਾਂ ਉਹੀ ਨਾਟ ਗੇਰਾਂ ਵਾਲਾ, ਪਿੱਛੋਂ ਆ ਗੇਅਰ ਬਾਕਸ ਤਾਂ ਸਵਰਾਜ ਵਾਲਾ ਆ ਗਿਆ। ਚੌਦਾਂ ਦੇ ਟਾਇਰਾਂ 'ਚ ਹੀ ਇਹਨਾਂ ਦਾ ਕਿ ਸੋਲਾਂ ਪੰਦਰਾਂ ਦੇ ਆ, ਪੰਦਰਾਂ ਦੇ ਟਾਇਰ ਨੇ ਮਿੱਤਰੋ ਪਾਏ ਹੋਏ।
ਪੰਦਰਾਂ
ਉਹ ਚੌਦਾਂ ਦੇ ਟਾਇਰਾਂ 'ਚ ਹੀ ਆਉਂਦਾ ਹੈਗਾ।
ਚੌਦਾਂ ਦਾ ਜਾਂਦਾ।
ਹਾਂ, ਚੌਦਾਂ ਦੇ ਟਾਇਰਾਂ 'ਚ ਹੀ ਆਇਆ ਇਹ ਪੰਜਾਹ ਦਾ। ਲਓ ਮਿੱਤਰੋ, ਕਰੋ ਪਰਫਾਰਮੈਂਸ ਚੈੱਕ ਟਰੈਕਟਰ ਦੀ। ਮਾਗਰ ਝਾਕ ਕਿਤੇ ਪਤਾ ਨਹੀਂ ਸਿੱਧੀਆਂ ਕਰਦਾ ਰਿਆ ਵੇ ਗਿਆਰਾਂ ਮੰਗੋ। ਆਹ ਤੇ ਹੁਣ ਸਹੀ ਜਾਂਦਾ ਤੇ ਰੇ ਰੇ ਵਾਲੇ ਤੋਂ ਬਿਨਾਂ ਰੇ ਰੇ ਤੇ ਤਾਂ ਟਾਇਰ ਤੇ ਸਲਿੱਪ ਵੱਧ ਕਰ ਜਾਂਦਾ ਨਾ।
ਇਹ ਟਾਇਰ ਤਾਂ ਰੋਕ ਹੋਇਆ ਨੇ।